ਆਹ ਦੇ ਪਾਪੀ ਬੰਦੇ ਨੇ ਪੂਰੇ ਇਹ। ਉਹ ਦੇ ਉਹ ਵੀ ਪਾਪੀ ਬੰਦਾ ਪੂਰਾ। ਲਾ ਦੇਖ, ਪੈਰ ਪੂਰੇ ਟੰਗੇ ਪਏ ਤੇ ਆ ਮੱਝ ਦੇ ਪੈਰ ਕੱਡੇ ਕੱਡੇ ਪੀਸ ਨੇ। ਆ ਕਟਿੰਗ ਹੋ ਰਹੀ ਇੱਧਰ। ਜੇ ਇਹ ਚੀਜ਼ ਪੰਜਾਬ 'ਚ ਹੋ ਸਕਦੀ ਹੈ, ਦੱਸੋ ਪਹਿਲਾਂ। ਉਹ ਗੁਰਦੁਆਰਾ ਸਾਹਿਬ ਨਾਲ ਹੀ ਮੀਟ ਮਾਰਕੀਟ ਆ ਗਈ। ਗੁਰੂ ਨਾਨਕ ਦਰਬਾਰ ਤੱਤ ਖਾਲਸਾ, ਸੌ ਸਾਲ ਹੋ ਗਏ ਗੁਰਦੁਆਰਾ ਸਾਹਿਬ ਨੂੰ। ਆਨੰਦ ਆ ਗਿਆ ਬਈ, ਸੌ ਲੱਗੇ। ਬਸ ਜਾ ਰਹੇ ਆ, ਇੱਥੇ ਦਾ ਗੁਰਦੁਆਰਾ ਸਾਹਿਬ ਦਿਖਾਉਂਦੇ ਆ ਤੁਹਾਨੂੰ ਮਲੇਸ਼ੀਆ ਦਾ। ਗੁਰਦੁਆਰਾ ਸਾਹਿਬ ਬਹੁਤ ਨੇ, ਬਟ ਸਾਡੇ ਕਲੋਜ਼ ਆ ਉਹੀ ਇੱਕ ਗੁਰਦੁਆਰਾ ਸਾਹਿਬ, ਉੱਥੇ ਚੱਲਦੇ ਆ। ਨਾਲੇ ਦੁਪਹਿਰ ਆ, ਲੰਗਰ ਪਾਣੀ ਛਕਦੇ ਆ, ਤੁਹਾਨੂੰ ਸਾਰਾ ਉੱਥੇ ਦਾ ਦਿਖਾਵਾਂਗੇ। ਆਹ ਹੋਟਲ ਕੀਤਾ ਹੋਇਆ ਆਪਣਾ ਸਕੂਰਾ, ਇਹ ਚੇਂਜ ਕਰ ਲਿਆ ਸੀਗਾ, ਤੀਜਾ ਤੀਜਾ ਹੋਟਲ ਅੱਜ ਆਪਣਾ। ਆ ਚੁੱਕੀ ਆ ਟੈਕਸੀ, ਚੱਲੀਏ। ਛੇ ਕਿਲੋਮੀਟਰ ਦਾ ਰਾਹ ਹੈਗਾ ਤੇ ਮਾਸਕ ਲਾ ਵੀ ਸਟਾਰਟ ਹੋ ਗਏ ਇੱਥੇ ਬਾਈ। ਕਹਿੰਦੇ ਥਾਈਲੈਂਡ ਚ ਤਾਂ ਆ ਗਿਆ ਕਰੋਨਾ, ਇੱਥੇ ਨਾ ਜੇ ਟਾਈਮ ਨਾਲ ਹੀ ਘੁੰਮ ਚੱਲੇ ਆਪਾਂ। ਆ ਰਿਹਾ ਬਾਈ ਹੋਟਲ, ਬਟ ਯਾਰ ਸਰਵਿਸ ਵਧੀਆ ਨਹੀਂ ਹੈਗੀ ਇਹਨਾਂ ਦੀ ਯਾਰ ਹੋਟਲ ਵਾਲਿਆਂ ਦੀ। ਸ਼ਹਿਰ 'ਚ ਬਾਈ ਆਹੀ ਪੰਗਾ ਵਾ, ਜੇ ਆਪਾਂ ਟੈਕਸੀ ਕਰਕੇ ਜਾਂਦੇ ਆ, ਇੱਥੇ ਜਾਮ ਬਹੁਤ ਹੁੰਦਾ, ਟ੍ਰੈਫਿਕ। ਛੇ ਕਿਲੋਮੀਟਰ ਨੂੰ ਲਾ ਰਿਹਾ ਇਹ ਪੂਰੇ ਵੀਹ ਮਿੰਟ। ਕੋਈ ਬਈ ਇੱਥੇ ਸਰਕਾਰਾਂ ਦੀ ਮੀਟਿੰਗ ਵਗੈਰਾ ਕੁਛ, ਰੋਡ ਬੰਦ ਕੀਤੇ ਪਏ ਨੇ। ਆ ਮੰਤਰੀ ਸ਼ੰਤਰੀ ਆਏ ਹੋਏ ਨੇ ਇੱਧਰੋਂ ਸਾਰੇ, ਮਲੇਸ਼ੀਆ, ਵੀਅਤਨਾਮ, ਸਿੰਗਾਪੁਰ, ਏਸ਼ੀਅਨ ਕੰਟਰੀਆਂ ਨੇ, ਉਹ ਬੰਦੇ ਆਏ ਹੋਏ ਨੇ ਸਾਰੇ ਇੱਥੇ। ਤੇ ਉਹ ਕੀਤੀ ਸੀ ਆਪਾਂ ਕੈਬ ਕੀਤੀ ਸੀ, ਉਹਨਾਂ ਨੇ ਛੇ ਕਿਲੋਮੀਟਰ ਸੀਗਾ ਟੋਟਲ ਤੇ ਪੰਜ ਕਿਲੋਮੀਟਰ ਤੇ ਲਾਤਾ, ਇੱਕ ਕਿਲੋਮੀਟਰ ਰਹਿ ਗਿਆ ਤੇ ਆਪਾਂ ਤੁਰ ਕੇ ਜਾ ਰਹੇ ਹਾਂ ਹੁਣ। ਮੈਂ ਇੱਕ ਕਿਲੋਮੀਟਰ ਆ, ਘੱਟੋ ਘੱਟ ਲੱਗਣੇ ਆਪਾਂ ਨੂੰ ਪੰਦਰਾਂ ਵੀਹ ਮਿੰਟ ਲੱਗ ਜਾਣੇ ਆ ਨਾ ਮੇਰੇ ਹਿਸਾਬ ਨਾਲ, ਪੰਦਰਾਂ ਕੁ ਮਿੰਟ ਲੱਗਣੇ ਆ। ਤੇ ਨਾਲ ਹੀ ਤੁਹਾਨੂੰ ਆਪਾਂ ਦਿਖਾਉਂਦੇ ਆ, ਦਰਸ਼ਨ ਕਰਵਾਉਂਦੇ ਆ ਦਰਬਾਰ ਸਾਹਿਬ ਦੇ। ਲੈ ਬਈ, ਘੱਟੋ ਘੱਟ ਸਾਨੂੰ ਹੋ ਗਏ ਇੱਥੇ ਅੱਠ ਦਸ ਦਿਨ ਹੋ ਗਏ ਆ ਇਹਨੂੰ। ਆ ਤੇ ਅੱਜ ਮਿਲੀਆਂ ਪਕੌੜੀਆਂ ਪਕਾੜੀਆਂ ਸਾਨੂੰ ਦੇਖਣ ਨੂੰ, ਭੁੱਜੇ ਹੋਏ ਛੋਲੇ ਵਗੈਰਾ ਹੋ ਗਏ। ਆ ਲੈ ਦੇਖੋ ਆਈਟਮਾਂ। ਲੈ ਵੀ ਇੱਧਰ ਬਨਾਨਾ ਚਿਪਸ ਆ ਗਏ, ਇੱਧਰ ਸਾਰੇ ਚਿਪਸ ਦੀ ਵੈਰਾਈਟੀ ਆ ਸਾਰੀ A to Z। ਆਹ ਆ ਕੈਂਡੀ ਕੁੰਡੀ, ਬਦਾਮ ਹੋ ਗਏ। ਇਹ ਪਾਕਿਸਤਾਨੀ ਲੱਗਦੀ ਹੈ ਕੋਈ ਸ਼ਾਪ ਵਗੈਰਾ ਇਹ। ਆ ਬਿਸਕੁਟ ਦੇਖੋ ਸਜਾ ਸਜਾ ਰੱਖੇ ਹੋਏ ਡੱਬੇ 'ਚ, ਬਾਰਾਂ ਬਾਰਾਂ ਰਿੰਗੜ ਦੇ, ਇੱਕ ਸੌ ਵੀਹ ਵੀਹ ਰੁਪਏ ਦਾ ਡੱਬਾ ਇਹ। ਲੈ ਬਾਈ, ਗੁਰਦੁਆਰਾ ਸਾਹਿਬ ਜਾਂਦੇ ਜਾਂਦੇ ਆ ਏਰੀਆ ਹੀ ਆ ਗਿਆ। ਇਹ ਥੋੜਾ ਓਲਡ ਟੱਚ ਆ ਤੇ ਬਿਲਡਿੰਗਾਂ ਦੇਖਿਓ ਇੱਧਰ ਪੁਰਾਣੀਆਂ ਪੁਰਾਣੀਆਂ ਪਈਆਂ ਨੇ। ਸ਼ਾਇਦ ਇੱਧਰ ਲੇਬਰ ਰਹਿੰਦੀ ਆ ਤੇ ਕੱਪੜੇ ਸੁਕਾ ਪਾ ਪਾਏ ਹੋਏ ਨੇ ਸਾਰੇ। ਤੇ ਗੱਡੀਆਂ ਖੜੀਆਂ ਥੱਲੇ, ਗੱਡੀਆਂ ਵੀ ਓਲਡ ਮਾਡਲ ਦੀਆਂ ਨੇ। ਉਹ ਖੜੀ ਆ ਮਰਸਡੀ ਇੱਕ ਬੱਸ। ਤੇ ਬੱਸ ਪਹੁੰਚਣ ਵਾਲੇ ਆ, ਦਸ ਕੁ ਮਿੰਟ ਦਾ ਰਾਹ ਰਹਿ ਗਿਆ ਸਾਰਾ। ਜਿੱਥੇ ਜਿੱਥੇ ਜਾ ਰਹੇ ਆ ਨਾਲ ਦੀ ਨਾਲ ਬਿਲਡਿੰਗ ਦਿਖੀ ਆਪਾਂ ਟਵਿਨ ਟਾਵਰ। ਬਸ ਪਹੁੰਚਣ ਵਾਲੇ ਆ, ਗੁਰਦੁਆਰਾ ਸਾਹਿਬ ਵੀ ਦਿਖਣ ਲੱਗ ਗਿਆ, ਉਸ ਰਿਹਾ ਸਾਹਮਣੇ। I think ਇੱਕ ਮਿੰਟ ਲੱਗਣਾ ਹੋਰ। ਤੇ ਆ ਗੁਰਦੁਆਰਾ ਸਾਹਿਬ ਤੋਂ ਵੀ ਵਿਊ ਵਧੀਆ ਆਊਗਾ ਉੱਥੋਂ। ਤੇ ਆ ਬਾਈ ਮੀਟ ਮਾਰਕੀਟ ਆ ਗਈ ਇੱਥੇ ਦੀ। ਕਹਿੰਦੇ ਗਾਵਾਂ ਮੱਝਾਂ ਇੱਥੇ ਸਾਰਾ ਕੁਝ ਖਾਂਦੇ ਨੇ ਲੋਕ, ਸਿਰ ਸੁਰ ਕੱਟੇ। ਤੇ ਆ ਗੁਰਦੁਆਰਾ ਸਾਹਿਬ, ਜੇ ਇਹ ਚੀਜ਼ ਪੰਜਾਬ 'ਚ ਹੋ ਸਕਦੀ ਹੈ, ਦੱਸੋ ਪਹਿਲਾਂ। ਉਹ ਗੁਰਦੁਆਰਾ ਸਾਹਿਬ ਨਾਲ ਹੀ ਮੀਟ ਮਾਰਕੀਟ ਆ ਗਈ। ਇਹ ਬਾਹਰਲੀਆਂ ਕੰਟਰੀਆਂ 'ਚ ਹੁੰਦਾ ਬਾਬੇ, ਉਹ ਗਲਤ ਚੀਜ਼ ਆ ਯਾਰ, ਬਹੁਤ ਗਲਤ ਚੀਜ਼ ਆ ਇਹ। ਸਮੈਲ ਇੰਨੀ ਮਾਰਦੀ ਕੀ ਦੱਸੀਏ ਤੁਹਾਨੂੰ। ਆ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਲਓ।
ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਗੁਰੂ ਨਾਨਕ ਦਰਬਾਰ ਤੱਤ ਖਾਲਸਾ ਸਲੈਂਗੋ। ਸਲੈਂਗੋ ਮਤਲਬ ਏਰੀਆ ਨਾ ਇੱਥੇ ਦਾ। ਕਿੰਨੀ ਸੋਹਣੀ ਬਿਲਡਿੰਗ ਬਣੀ ਹੋਈ ਆ, ਖੁੱਲਾ ਡੁੱਲਾ ਏਰੀਆ। ਬਸ ਉਹ ਚੀਜ਼ ਦਾ ਹੀ ਥੋੜਾ ਮੈਨੂੰ ਲੱਗਿਆ ਯਾਰ ਮੀਟ ਮਾਰਕੀਟ the. But ਆਹ ਦੇਖੋ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਬਣਿਆ ਹੋਇਆ। ਲੋ ਬਾਈ ਗੁਰਦੁਆਰਾ ਸਾਹਿਬ, ਇਹਦੇ ਬਾਹਰ ਦਾ ਆਹ ਕੁਛ ਮਾਹੌਲ ਆ ਇੱਥੇ। ਥੋੜੀਆਂ ਓਲਡ ਦੁਕਾਨਾਂ ਹੀ ਨੇ ਯਾਰ, ਓਲਡ ਏਰੀਆ ਹੀ ਆ ਸਿਸਟਮ ਆ ਇੱਥੇ। ਤੇ ਉਹ ਸਾਹਮਣੇ ਬਿਲਡਿੰਗ ਆ, ਉਧਰ ਟਵਿਨ ਟਾਵਰ ਆ ਗਿਆ ਬਿਲਡਿੰਗ ਪਿੱਛੇ, ਤੇ ਆਹ ਕੁਛ ਆ ਇੱਥੇ। ਚਲੋ ਕਰੀਏ ਦਰਸ਼ਨ। ਸੋਹਣਾ ਵਿਊ ਆ ਯਾਰ। ਆ ਬੈਂਚ ਲੱਗੇ ਆ ਯਾਰ, ਲੰਗਰ ਆ ਲੱਗਦਾ ਮੈਨੂੰ, ਬੈਂਚ ਲੱਗੇ ਆ। ਦੇਖੋ ਆ ਦਰਬਾਰ ਸਾਹਿਬ ਦਾ ਦ੍ਰਿਸ਼ ਦੇਖੋ ਕਿੰਨਾ ਸੋਹਣਾ। ਤੇ ਜੋੜਾ ਘਰ ਆ ਗਿਆ ਇਸ ਸਾਈਡ ਤੇ ਆ ਦਰਬਾਰ ਸਾਹਿਬ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਮੈਨੂੰ ਲੱਗਦਾ ਜਦ ਗੁਰਦੁਆਰਾ ਸਾਹਿਬ ਬਣੇ ਬਣੇ ਸੀਗੇ, ਇਮਾਰਤ ਬਣੀ ਸੀ, ਉਹਦੀਆਂ ਫੋਟੋਆਂ ਨੇ ਇਹ। ਉਹ ਖਾਸੀ ਪੁਰਾਣੀ ਆ ਯਾਰ। ਲਾਂਚਿੰਗ ਡੇਟ ਉੱਨੀ ਸੌ ਅਠਾਰਾਂ ਚ ਬਣਿਆ ਗੁਰਦੁਆਰਾ ਸਾਹਿਬ, ਬਹੁਤ ਪੁਰਾਣਾ ਵੀਰੇ, ਸੌ ਸਾਲ ਹੋ ਗਏ ਗੁਰਦੁਆਰਾ ਸਾਹਿਬ ਨੂੰ। ਤੇ ਇੱਧਰ ਵੀ ਵਿਊ ਦੇਖੋ। ਲੈ ਬਈ ਆ ਗਿਆ ਲਿਖ ਕੇ ਮੇਨ ਦਰਬਾਰ ਸਾਹਿਬ ਇਸ ਸਾਈਡ। ਦਰਬਾਰ ਸਾਹਿਬ ਦੇ ਕਰੀਏ ਦਰਸ਼ਨ। ਫਿਰ ਬਹੁਤ ਸੋਹਣੀ ਆ ਚੀਜ਼ ਬਣੀ ਹੋਈ ਬਈ, ਕਿਆ ਬਾਤ ਹੈ ਯਾਰ, ਵਾਹਿਗੁਰੂ ਵਾਹਿਗੁਰੂ। ਸੰਗਤ ਲੱਗਦਾ ਸ਼ਾਮ ਨੂੰ ਆਉਂਦੀ ਆ, ਲਾਈਟਾਂ ਵਗੈਰਾ ਬੰਦ ਨੇ ਫਿਲਹਾਲ। ਬਹੁਤ ਖੁੱਲਾ ਡੁੱਲਾ ਬਣਾਇਆ ਹੋਇਆ ਦਰਬਾਰ ਸਾਹਿਬ। ਹਾਂ, ਜਿੰਨਾ ਤੋਂ ਬੈਠ ਨਹੀਂ ਹੁੰਦਾ ਬਜ਼ੁਰਗ ਨੇ। ਤੇ ਆਹ ਲੱਗੀਆਂ ਚੇਅਰਾਂ ਸਾਈਡ ਤੇ, ਉਸ ਸਾਈਡ ਵੀ। ਉਹ ਸੇਵਾਦਾਰ ਤਾਂ ਹੈ ਨਹੀਂ ਸੀ, ਸੇਵਾ ਕਰ ਲਈ ਇੰਨੀ ਕੁ। ਪ੍ਰਸ਼ਾਦ ਥੋੜਾ ਵੱਧ ਲੈ ਲਿਆ।
ਜਾ ਕੇ ਪੁੱਛਦੇ ਨੀਚੇ ਜਾ ਕੇ ਹੋਊਗਾ ਵਿੱਚ।
ਦਰਸ਼ਨ ਹੋ ਗਏ ਮਹਾਰਾਜ ਜੀ ਦੇ, ਬਹੁਤ ਵਧੀਆ। ਤੇ ਲੰਗਰ ਪਾਣੀ ਛਕਦੇ ਆ ਤੇ ਬਾਬਾ ਮਿਹਰ ਕਰੇ ਫੇਰ ਆਵਾਂਗੇ ਆਪਾਂ। ਲੋ ਜੀ ਲਿਫਟ ਦਾ ਪ੍ਰਬੰਧ ਵੀ ਹੈਗਾ ਇੱਥੇ, ਬਟ ਆਪਾਂ ਚੱਲਦੇ ਆ ਪੌੜੀਆਂ ਰਾਹੀਂ। ਯਾਰ ਬਹੁਤ ਸੋਹਣਾ ਬਣਾਇਆ ਹੋਇਆ ਬੈਂਚ, ਇੱਥੇ ਨੀਚੇ ਬੈਠਣ ਵਾਲਾ ਸੀਨ ਨਹੀਂ ਹੈ। ਆਹ ਦੇ ਬੈਂਚ ਲੱਗੇ ਆ, ਬਹਿ ਕੇ ਖਾਓ ਛਕੋ ਲੰਗਰ। ਇਹ ਕਿੰਨਾ ਸੋਹਣਾ ਬਣਿਆ ਹੋਇਆ ਦੇਖੋ ਲੰਗਰ ਯਾਰ, ਖੁੱਲਾ ਡੁੱਲਾ ਨਾਲੇ ਪੂਰਾ। ਤੇ ਦੇਖਦੇ ਆ ਪ੍ਰਸ਼ਾਦ 'ਚ ਕੀ ਕੁਝ ਮਿਲਦਾ ਆਪਾਂ ਨੂੰ। ਤੇ ਇੱਕ ਆਪਣਾ ਪੰਜਾਬੀ ਬਾਈ ਬੈਠਾ ਤੇ ਚੌਲ ਚੱਲ ਰਿਹਾ। ਤੇ ਆ ਸੇਵਾਦਾਰ ਨੇ ਸਾਡੇ, ਦਾਲ ਤੇ ਚੌਲ, ਕਿਆ ਬਾਤ ਹੈ ਬਾਈ। ਮਲੇਸ਼ੀਅਨ ਫੂਡ ਖਾ ਖਾ ਤਾਂ ਨਾ ਬੁਰਾ ਹਾਲ ਹੋਇਆ ਪਿਆ। ਤੇ ਆਹ ਬਰਤਨ ਲੈ ਲਈਏ ਆਪਾਂ। ਆ ਮੱਗੀਆਂ, ਗਲਾਸ ਨਹੀਂ ਹੈ, ਮੱਗ 'ਚ ਨੇ ਇੱਥੇ। ਤੇ ਹੋਰ ਇੱਕ ਚਮਚਾ ਲੈ ਲਈਏ ਨਾਲ। ਆ ਚਮਚਾ ਆ ਗਿਆ ਬਾਬਾ ਜੀ, ਲੈ ਵੀਰਾ ਸੇਵਾ ਕਰਦਾ ਵਾ। ਵੀਰੇ ਕਿੱਥੋਂ ਤੋਂ ਤੁਸੀਂ, ਕਿਹੜਾ ਏਰੀਆ ਜੀ ਆਪਣਾ?
ਮੇਰਾ ਲੁਧਿਆਣਾ। ਕਿਆ ਬਾਤ ਹੈ ਜੀ, ਸਾਰੇ ਲੁਧਿਆਣੇ।
ਸਾਰੇ ਲੁਧਿਆਣੇ ਵਾਲੇ ਆ ਵੀਰੇ ਅਸੀਂ। ਤੇ ਵੀਰਾ ਲੁਧਿਆਣੇ ਤੋਂ ਆ। ਕੀ ਨਾਮ ਆ ਵੀਰੇ ਤੁਹਾਡਾ?
ਮੇਰਾ ਮਨਦੀਪ ਸਿੰਘ।
ਬਸ ਬਸ ਵੀਰੇ ਕੋਈ ਨਾ, ਫਿਰ ਛਕ ਲੈਂਦੇ ਆ।
ਮੈਂ ਮਾਛੀਵਾੜੇ ਰਹਿਣਾ ਪਰ।
ਮਾਛੀਵਾੜੇ ਦੇ ਹੋ ਤੁਸੀਂ?
ਮਾਛੀਵਾੜੇ ਦਾ ਮੇਰੇ ਸਹੁਰੇ ਨੇ।
ਲੈ ਸਹੁਰੇ ਆ ਗਏ ਬਾਈ ਦੇ, ਕਹਿੰਦਾ ਸਹੀ ਆ ਸਹੀ ਆ।
ਖਾਸ ਮਾਛੀਵਾੜੇ।
ਹਾਂਜੀ ਬਾਬਾ ਜੀ ਪਾ ਦਿਓ ਜੀ। ਆ ਦਾਲ ਆ ਗਈ ਜੀ।
ਸਕੂਲ ਟਾਈਮ ਚੇਤੇ ਆ ਗਿਆ। ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ, ਲੰਗਰ ਹਾਲ ਵੀ ਖੁੱਲਾ ਡੁੱਲਾ ਤੇ ਪ੍ਰਸ਼ਾਦਾ ਛਕੀਏ ਆਪਾਂ। ਤੇ ਬੰਦਾ ਸਾਡਾ ਓਕੇ ਆ, ਨਾਲ ਦੀ ਨਾਲ ਰੱਖਦਾ ਕੰਮ ਉਹ ਵੀ। ਇਹ ਦਾਲ ਚੌਲ, ਕਿਆ ਬਾਤ ਹੈ। ਆਨੰਦ ਆ ਗਿਆ ਬਈ, ਸਹੁੰ ਲੱਗੇ ਉਹ ਬਈ, ਸੱਚੀ ਆਨੰਦ ਆ ਗਿਆ ਬਈ। ਤੇ ਆਹ ਨਾਲ ਦੀ ਨਾਲ ਜੂਠ ਆਪਦੀ ਆਪ ਸਾਫ਼ ਕਰੋ, ਸੇਵਾ ਕਰੋ। ਤੇ ਆਹ ਦੇਖੋ ਸਫਾਈ ਕਿੰਨੀ ਹੈ। ਉੱਥੇ ਜੋ ਬੈਠੇ ਸੀਗੇ ਬੰਦੇ, ਪਾਣੀ ਪੂਣੀ ਡੋਲਿਆਂ ਤਾਂ ਮਾੜਾ ਮੋਟਾ, ਉਹ ਵੀ ਸਾਫ਼ ਕੀਤਾ। ਸਹੀ ਹੈ, ਚਲੋ ਵਾਹਿਗੁਰੂ ਜੀ। ਸਰੋਵਰੇ ਦਿਖਾਉਂਦੇ ਆ ਤੁਹਾਨੂੰ ਜਿੱਥੇ ਲੰਗਰ ਹਾਲ ਸਾਰਾ ਰੈਡੀ ਹੁੰਦਾ। ਲੈ ਬਈ, ਆਹ ਅੰਦਰਲਾ ਵਾ ਸਾਰਾ ਸਿਸਟਮ ਤੇ ਆਹ ਭੱਠੀਆਂ ਲੱਗੀਆਂ ਨੇ, ਆਹ ਟੈਕਨੋਲੋਜੀ ਆ ਸਾਰੀ। ਲਓ ਜੀ, ਉਹ ਜੀ ਬਾਬਾ ਜੀ, ਕੀ ਤਿਆਰ ਹੋ ਰਿਹਾ ਜੀ ਫਿਰ?
ये वेज पकौड़ा, वेज पकौड़ा,
ਬ੍ਰੈਡ ਪਕੌੜਾ। ਵਾਹ, ਕੀ ਬਾਤ ਹੈ, ਬ੍ਰੈਡ ਪਕੌੜਾ ਚੱਲ ਰਿਹਾ ਹੈ।
पकौड़ा।
ਅੱਛਾ, ਕਿੰਨਾ ਟਾਈਮ ਲੱਗੇਗਾ?
वो ये चार बजे तक बाहर आ जाए।
ਚਾਰ ਵਜੇ ਬਾਈ ਰੈਡੀ ਹੋਊਗਾ ਤੇ ਤਿੰਨ ਵੱਜ ਗਏ, ਘੰਟਾ ਪਿਆ ਹਜੇ। ਤੇ ਛੱਕ ਕੇ ਚੱਲਦੇ ਆ ਵੀ ਫਿਰ।
के जाओ।
ਜ਼ਰੂਰ ਜੀ ਜ਼ਰੂਰ। ਇੱਧਰ ਚਾਹ ਬਣਦੀ ਆ? ਸਹੀ ਹੈ ਜੀ। ਲੈ ਵੀ ਇੱਧਰ ਬਣਦੀ ਆ ਚਾਹ, ਲੈਚੀਆਂ ਲੁਚੀਆਂ ਪਈਆਂ ਹੋਈਆਂ ਪੂਰੀਆਂ। ਕਰਦੇ ਆ ਅਭੀ ਇਸ ਸਾਈਡ ਵੀ ਆ।
ਇਹ ਸਟੋਰ ਰੂਮ ਹੈ।
ਸਟੋਰ ਇੱਧਰ ਹੈ ਤੇ ਆਹ ਸਟੋਰ ਆ ਗਿਆ ਵੀ, ਇੱਥੇ ਦਾ ਸਾਰਾ ਸਮਾਨ ਪਿਆ, ਬਰਤਨ ਬਾਲਟੀਆਂ ਸਾਰੀਆਂ ਇੱਥੇ ਦੀਆਂ, ਸਟੋਰ ਆ ਗਿਆ ਇੱਥੇ ਦਾ। ਚਲੋ ਚੱਲਦੇ ਆਂ, ਦੇਖਦੇ ਆਂ, ਪੁੱਛਦੇ ਆਂ ਮੁੰਡਿਆਂ ਨੂੰ ਕੀ ਕਹਿੰਦੇ ਨੇ।
ਇਹ ਜੀ ਹੁਣ ਗੁਰੂ ਘਰ ਚ ਲੰਗਰ ਛਕ ਕੇ ਜੀ ਤੋਂ ਬਾਅਦ ਜੀ ਇਹ ਭਾਂਡੇ ਧੋਣ ਲੱਗੇ ਨੇ ਜੀ, ਸੇਵਾ ਨਿਭਾ ਰਹੇ ਨੇਗੇ। ਰਾੜਾ ਸਾਹਿਬ ਤੋਂ ਨੇ ਜੀ ਇਹ।
ਸਫਾਈ ਬਹੁਤ ਆ ਯਾਰ, ਕੀ ਦੱਸੀਏ ਨਾ, ਇੰਨੀ ਸਫਾਈ ਹੈ ਇੱਥੇ। ਆ ਦਰਬਾਰ ਸਾਹਿਬ ਲਈ ਲਿਫਟ ਸਪੈਸ਼ਲ ਬਣਾਈ ਹੋਈ ਆ। ਧੁੱਪ ਹੋ ਗਈ ਕੈੜੀ, ਫੇਰ ਉਹੀ ਕੰਮ ਦੇਖ ਲਓ, ਫੇਰ ਆਉਂਦੇ ਆ, ਵਾਹਿਗੁਰੂ ਮਿਹਰ ਕਰੇ। ਮੀਟ ਮਾਰਕੀਟ ਦਾ ਦਿਖਾਉਂਦੇ ਆ ਇੱਥੇ, ਜੋ ਵੀ ਕਹਿੰਦੇ ਗਾਵਾਂ ਮੱਝਾਂ ਸਾਰਾ ਕੁਝ ਚਰਦੇ ਨੇ ਇੱਥੇ ਬੰਦੇ। ਤੇ ਦਿਖਾਈਏ ਤੁਹਾਨੂੰ ਵੀਡੀਓ ਇੱਥੇ ਦਾ ਕੀ ਕੁਛ ਆ, ਲੋਕਾਂ ਦਾ ਹਾਲ ਚਾਲ। ਕੁਛ ਨਹੀਂ ਛੱਡਦੇ ਇਹ ਪਤੰਦਰ, ਸਭ ਕੁਛ ਛਕ ਰਿਹਾ, ਸਭ ਕੁਛ। ਤੇ ਚੱਲੀਏ ਆਪਾਂ ਅੰਦਰ। ਹਾਂ ਲੈ ਬਈ, ਆਹ ਮਾਹੌਲ ਚਾਲ ਆ, ਕਿੱਧਰ ਆ ਰਾਹ ਰੂ ਇਹਦਾ ਦੇਖੀਏ ਤਾਂ ਬਈ ਦਿਖਾਈਏ ਤੁਹਾਨੂੰ ਇੱਥੇ ਦੀ ਮੀਟ ਮਾਰਕੀਟ। ਆ ਬਈ ਸਟਾਰਟ ਹੋ ਗਿਆ ਸਮਾਨ। ਆ ਮੱਝ ਦੇ ਪੈਰ ਬਾਬਿਓ, ਗਾਵਾਂ ਦੇ, ਚੂਹੇ ਵੀ ਫਿਰ ਰਹੇ ਨੇ ਉਹਦੇ। ਦੇਖ ਲਓ ਬਾਈ, ਇੱਥੇ ਦਾ ਆਹ ਕੰਮ ਆ ਐਵੇਂ। ਐ ਬਾਈ ਦੇਖੋ ਪੀਸ ਬੀਫ I think ਇਹ ਆ। ਮੁਰਗਾ ਆ ਗਿਆ ਇੱਧਰ।
ਲੈ ਇੱਧਰ ਹੀ ਮੁਰਗਾ, ਮੁਰਗੇ ਪੰਜੇ ਆ ਗਏ ਆ, ਸਾਹਮਣੇ ਬੀਫ ਆ ਗਿਆ। ਆ ਦੁਕਾਨਾਂ ਬੰਦ ਪਈਆਂ ਇੱਧਰ। ਆਹ ਦੇ ਬਈ ਗਾਂ ਵਾ ਖਾਣੀ ਮੱਝ ਆ, ਆਪਾਂ ਨੇ ਕੀ ਪੇੜੇ ਜਿਹੇ ਬਣਾ ਕੇ ਰੱਖੇ ਪਏ ਨੇ। ਆ ਪੀਸ ਨੇ ਇੱਥੇ ਦੇ। ਨਾਲ ਦੀ ਨਾਲ ਸਫਾਈ ਚੱਲ ਰਹੀ ਆ ਪੂਰੀ, ਨਾਲ ਦੀ ਨਾਲ, ਨਾਲ ਦੀ ਨਾਲ ਕਟਿੰਗ, ਨਾਲ ਦੀ ਨਾਲ ਸਫਾਈ।
ਇਹ ਕਾਊ ਆ।
ਆਹ ਤੇ ਕੱਡੇ ਕੱਡੇ ਪੀਸ ਨੇ ਆਹ ਦੇ ਸਾਰੇ। ਮੱਝ ਆ, ਗਾਂ, ਪਤਾ ਨਹੀਂ ਕੀ ਆ। ਹਾਂ, ਕੱਡੇ ਕੱਡੇ ਪੀਸ ਨੇ। ਆ ਕਟਿੰਗ ਹੋ ਰਹੀ ਹੈ ਇੱਧਰ। ਬਰਫ਼ ਦੇਖੋ ਕਿੰਨੀ ਹੈ ਇੱਧਰ।
ਬੀਫ ਬੀਫ
ਲੈ ਬਈ ਆ ਮੱਛੀਆਂ ਪਈਆਂ ਨੇ।
ਤਾਂ ਕੰਜਰਾ ਟਾਈਗਰ ਵੱਢੀ ਫਿਰਦੇ ਨੇ ਉਹ ਤਾਂ।
ਹੈਂ, ਕੋਈ ਛੱਡ ਰਿਹਾ।
ਟਾਈਗਰ ਆ ਗਿਆ ਦਾ। ਉਹ ਯਾਰ ਤਾਂ ਬਲੱਡ ਲੱਗਿਆ ਹੋ।
ਆਹ ਦੇ
ਮੈਂ ਨਾ ਹੱਥ ਨਾਲ ਲਾਇਆ।
ਬੰਦ ਹੀ ਆ। ਇੱਕ ਮਿੰਟ ਚੈੱਕ ਤਾਂ ਕਰੀਏ। ਆਹ ਦੇ ਬਾਈ ਕੇਕੜਾ, ਉਹ ਜਿੰਦਾ ਓਏ, ਉਹ ਜਿੰਦਾ ਲੱਤ ਹਿਲਾ ਰਿਹਾ। ਉਹ ਰੱਖ ਦੇ ਭਰਾਵਾ, ਹੋਰ ਹੀ ਨਾ ਕੰਮ ਹੋ ਜੇ ਇੱਥੇ। ਆ ਪਤਾ ਨਹੀਂ ਕੀ ਐਟਮ ਆ ਚੀਜ਼
ਕਿਆ?
ਹੈ। ਮੁਲਾਪਣ ਇਹਨਾਂ ਦੀ ਭਾਸ਼ਾ 'ਚ ਕੋਈ ਕਹਿੰਦੇ ਹੋਣੇ ਆ। ਜਾਂ ਬੀਬੀ ਵੀ ਇੱਧਰ ਬਾਈ, ਬੰਦੇ ਵੀ ਆ, ਬੀਬੀ ਵੀ ਲੱਗੀ ਹੋਈ ਆ। ਉਹ ਆ ਸਿੱਪੀਆਂ ਹੀ ਆ, ਪਤਾ ਨਹੀਂ ਕੀ ਆ, ਵੀ ਖਾਣ ਵਾਲੀਆਂ ਨੇ। ਆ ਮੱਛੀ ਦੇਖੋ ਕਿੱਡੀ ਆ ਦੇ।
ਇਹ ਧੋਖਾ ਕੀ ਲੈਣਾ, ਇਹ ਤਾਂ ਸਾਡੇ ਪਾਸੇ ਵੀ ਹੈ।
ਹਾਂ, ਇੱਕ ਕਿਲੋ
ਚੱਲ ਚੱਲ, ਆ ਜਾ।
ਸੌ ਰਿੰਗੜ ਲਿਖਿਆ, ਹਜ਼ਾਰ ਰਿੰਗੜ, ਤੇਰਾਂ ਰਿੰਗੜ ਹੈਂ।
ਇਹ ਇੰਡੀਆ
ਆ ਪਾਪ ਕਰਦੇ ਆ ਬੰਦੇ ਪੂਰਾ ਬਾਈ। ਹਾਂ, ਆ ਦੇ ਪਾਪੀ ਬੰਦੇ ਨੇ ਪੂਰੇ ਇਹ। ਉਹ ਦੇ ਉਹ ਵੀ ਪਾਪੀ ਬੰਦਾ ਪੂਰਾ। ਲਾ ਦੇਖ ਪੈਰ ਪੂਰੇ ਟੰਗੇ ਪਏ ਤੇ ਆ, ਪਤਾ ਨਹੀਂ ਕੀ ਚੀਜ਼ ਆ ਦੇ। ਆ ਕੱਡਾ ਪੀਸ ਆ ਦੇ।
ਇੰਡੀਆ ਪੰਜਾਬ।
ਹਾਂ, ਲੈ ਬਾਈ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮੱਝ ਦਾ ਸਿਰ ਸੁਰ ਵੀ ਦਿਖਾ ਦੋ। ਕਹਿੰਦੇ ਵੀ ਸਾਰਾ ਸਮਾਨ ਵਿਕ ਗਿਆ, ਵੀ ਮਾਰਕੀਟ ਕਲੋਜ਼ ਹੋ ਗਈ ਹੈ ਇਹ ਵੀ, ਯਾਨੀ ਦੁਪਹਿਰ ਤੱਕ ਹੁੰਦੀ ਹੈ, ਸਵੇਰ ਤੋਂ ਦੁਪਹਿਰ ਤੱਕ, ਤੇ ਸਮਾਨ ਕਲੋਜ਼ ਹੋ ਗਿਆ ਸਾਰਾ। ਦੇ ਆਪ ਕਟਿੰਗ ਕੁਟਿੰਗ ਹੋ ਗਈ ਹੈ, ਚੱਲੇ ਨੇ ਹੁਣ ਇੱਥੋਂ ਇਹ। ਆ ਚੀਨੀ ਚਾਚਾ
ਬਾਹਰ ਬੁਲਾ ਰਿਹਾ।
ਲੈ ਬਾਈ ਸਫਾਈ ਕਰਕੇ ਚੱਲੇ ਇਹ। ਆ ਵੀ ਕੋਈ ਖੱਲ ਖੁੱਲ ਆ ਬਾਈ। ਚਲੋ ਪਾਪੀ ਬੰਦੇ ਆ ਇੱਥੇ ਦੇ ਬਾਈ ਪੂਰੇ ਇਹ। ਇੱਧਰ ਮੱਛੀ ਆ ਗਈ, ਸਾਰੀ ਮੱਛੀ ਮੱਛੀ ਇੱਧਰ। ਆਹ ਪਤਾ ਨਹੀਂ ਕੀ ਆਈਟਮ ਆ ਤੇ ਵੱਢੀ ਹੋਈ ਛੋਟੀ ਛੋਟੀ। ਚੱਲ ਬਾਈ ਚੱਲੀਏ ਆਪਾਂ।
ਤੇਰਾ ਪ੍ਰੋ ਮੈਕਸ ਆ
ਕਿੰਨਾ ਹੋ ਗਿਆ?
इसका ओके
ਦੋ ਦੋ ਹਜ਼ਾਰ ਰਿੰਗਟ ਕਿੰਨਾ ਹੋ ਗਿਆ? No, thank you, next time.
Oppo.
Yeah.
Oppo.
High high price, high price. Okay okay, no thank you. ਬਾਬੇ ਚੋਰੀ ਦਾ ਫੋਨ ਚੱਕੀ ਫਿਰਦਾ ਸੀਗਾ ਤੇ ਸਾਨੂੰ ਦੱਸਦਾ ਸੀਗਾ ਡੱਬਾ ਬੰਦ ਸੀ, ਇਹ ਨਹੀਂ ਪਤਾ ਡੱਬਾ ਖੋਲਦਾ ਵੀ ਨਹੀਂ ਸੀ ਉਹ ਚ, ਪਤਾ ਨਹੀਂ ਅਸਲੀ ਆ ਕਿ ਨਕਲੀ ਆ। ਤੇ ਤੇਰਾਂ ਪ੍ਰੋ ਮੈਕਸ ਇੱਥੇ ਕਿ ਨਵਾਂ ਰੇਟ ਦਾ ਕੀ ਆ ਮੱਖਣ? ਲੱਖ ਲੱਖ ਪਲੱਸ ਹੋਊਗਾ ਨਾ, ਲੱਖ ਪਲੱਸ ਸਾਨੂੰ ਦੇ ਰਿਹਾ ਤੀਹ ਚਾਲੀ ਹਜ਼ਾਰ ਰੁਪਏ ਦਾ, ਕਹਿੰਦਾ ਲੈ ਜਾਓ ਤੇ ਪੇਮੈਂਟ ਦਿਓ ਕਹਿੰਦਾ ਪਹਿਲਾਂ ਵੀ ਫਿਰ ਡੱਬਾ। ਹੁਣ ਪਤਾ ਨਹੀਂ ਸਾਨੂੰ ਅਸਲੀ ਆ ਉਹ ਚ ਨਕਲੀ ਆ, ਕੁਝ ਨਹੀਂ ਪਤਾ। ਤੇ ਦੇਖ ਲੈ ਫਰਾਡ ਚੱਲ ਰਿਹਾ ਪੂਰਾ ਇੱਥੇ। ਕੈਮਰਿਆਂ ਤੋਂ ਅੰਦਰ ਨੂੰ ਲੈ ਕੇ ਗਿਆ, ਕਹਿੰਦਾ ਇੱਥੇ ਕੈਮਰੇ ਲੱਗੇ ਨੇ ਤਾਂ ਸਾਨੂੰ ਅੰਦਰ ਲੈ ਕੇ ਗਿਆ। ਉਹ ਬਾਬੇ ਉਹ ਘੁੰਮਦੇ ਘੁੰਮਦੇ ਆ ਗਏ ਸੀ ਆਪਾਂ ਪਲਾਜ਼ਾ ਜੀ ਐਮ, ਕਹਿੰਦੇ ਇੱਥੇ ਸਮਾਨ ਸਸਤਾ ਮਿਲਦਾ, ਆਪਾਂ ਨੇ ਕੀ ਅੱਖਰਾਂ 'ਚ ਲਿਖਿਆ ਹੋਇਆ ਤੇ ਦੇਖਦੇ ਆ ਜਾ ਕੇ। ਕਹਿੰਦੇ ਇੱਕ ਦੋ ਰਿੰਗੜ ਦੀਆਂ ਆਈਟਮਾਂ ਮਿਲਦੀਆਂ, ਇੱਕ ਦੋ ਰਿੰਗੜ ਸਸਤਾ ਸਮਾਨ ਆ ਕਹਿੰਦੇ ਇੱਥੇ। ਦੇਖਦੇ ਆ ਕਿੰਨਾ ਕੁ ਸਸਤਾ ਬਾਹਰ ਨਾਲੋਂ। ਜੋ ਇੱਕ ਤਰ੍ਹਾਂ ਦਾ ਘੰਟਾ ਘਰ ਹੀ ਆ ਇਹ। ਦਸ ਦਸ ਰਿੰਗੜ ਦੇ, ਵੀਹ ਵੀਹ ਰਿੰਗੜ ਦੇ ਆ ਇਹਦੇ ਪਰਫਿਊਮ, ਨੇਲ ਪਾਲਿਸ਼ ਵਗੈਰਾ ਸਾਰੀਆਂ ਨੇ ਇੱਥੇ, ਪਰਫਿਊਮ, ਨੇਲ ਪਾਲਿਸ਼, ਪਰਸ ਪੁਰਸ ਦੇ ਚੜ੍ਹਦੇ ਪੰਜਾਬ ਤੋਂ ਨੇ। ਸਹੀ ਹੈ, ਸਹੀ ਹੈ। ਲੈ ਬਾਈ ਇੱਧਰ ਘੜੀਆਂ ਆ ਗਈਆਂ ਜਵਾਕਾਂ ਦੀਆਂ, ਢਾਈ ਢਾਈ ਰਿੰਗੜ ਦੀਆਂ, ਢਾਈ ਢਾਈ ਰਿੰਗੜ, ਢਾਈ ਰਿੰਗੜ ਹੋ ਗਏ ਪੰਜਾਹ ਰੁਪਏ ਦੀ ਘੜੀ ਯਾਰ ਬੱਚਿਆਂ ਦੀ। ਲੈ ਛੇ ਤੋਂ ਸੱਤ ਫਲੋਰ ਨੇ ਇਹਦੇ, ਆਹੀ ਕੁਛ ਆ ਸਮਾਨ ਹੀ ਮਿਲਣਾ ਤੁਹਾਨੂੰ ਸਾਰਾ। ਤੇ ਆਹ ਕਰੰਸੀ ਚੇਂਜ ਵਾਲੇ ਆ ਗਏ ਇੱਧਰ, ਅੱਧੀਆਂ ਸ਼ਾਪਾਂ ਬੰਦ ਪਈਆਂ ਨੇ ਯਾਰ। ਦੇਖ ਲਈਏ ਕਿੰਨਾ ਕੁ ਫਰਕ ਆ ਨਾ ਆਪਣੇ ਇੰਡੀਆ ਨਾਲ। ਬੱਟ ਤਾਂ ਯਾਰ ਪੰਜਾਹ ਰੁਪਏ ਦੀ ਘੜੀ ਯਾਰ ਬਹੁਤ ਸਸਤੀ ਹੈ ਜਵਾਕਾਂ ਦੀ, ਸਹੀ ਆ। ਓਹੋ ਬਾਬੇ ਘੈਂਟ ਘੈਂਟ ਘੜੀਆਂ ਨੇ ਯਾਰ ਪੂਰੀਆਂ। ਹੂੰ ਆ ਸਸਤਾ ਸਮਾਨ ਆ, ਹੋਲਸੇਲ ਤੇ ਹੀ ਆਉਂਦਾ ਕੰਮ ਇੱਥੇ ਇਹਨਾਂ ਦਾ। ਵੀ ਇੱਧਰ ਆ ਗਏ ਲੇਡੀਜ਼ ਦੇ ਪਰਸ ਸਾਰੇ ਨੱਬੇ ਰਿੰਗੜ, ਇੱਕ ਸੌ ਵੀਹ ਰਿੰਗੜ, ਬਸ ਵੀਹ ਨਾ ਗੁਣਾ ਮਾਰੀ ਚੱਲਿਓ, ਪੰਜਾਹ ਪੰਜਾਹ ਵਾਲੇ ਵੀ ਪਏ ਨੇ ਵਿੱਚ। ਹਜ਼ਾਰ ਰੁਪਏ ਦਾ ਪਰਸ ਹੋ ਗਿਆ, ਨੱਬੇ ਰਿੰਗੜ ਹੋ ਗਏ ਤੁਹਾਡੇ ਅਠਾਰਾਂ ਸੌ ਰੁਪਈਆ, ਅਠਾਰਾਂ ਸੌ ਤੇ ਇੱਕ ਸੌ ਵੀਹ ਰਿੰਗੜ ਹੋ ਗਏ ਮਤਲਬ ਚੌਵੀ ਸੌ ਰੁਪਈਆ। ਇੱਥੇ ਥੋੜਾ ਹੈਗਾ ਵੱਟ ਦੇਖ ਕੇ ਲਓ ਚੀਜ਼ ਤੁਸੀਂ। ਉਹ ਪੰਜਾਹ ਪੰਜਾਹ ਵਾਲੇ ਵੀ ਹੈਗੇ ਨੇ ਵਿੱਚ, ਉਹ ਪਏ ਨੇ ਸਾਹਮਣੇ ਤੇ ਚੱਲ ਰਹੇ ਆ, ਪਸੰਦ ਕਰਨ ਲੱਗੇ ਹੋਏ ਬੰਦੇ। ਆ ਹੋਰ ਆਈਟਮ ਆ ਗਈ ਕੋਈ, ਆ ਪਤਾ ਨਹੀਂ ਕੀ ਚੀਜ਼ ਆ ਯਾਰ, ਹੁੱਕਾ ਹੱਕਾ ਖਾਣੀ ਕੀ ਹੁੰਦਾ ਇਹ। ਇੱਧਰ ਵੀ ਸੇਮ ਉਹੀ ਚੀਜ਼ ਆ। ਆ ਚੱਪਲਾਂ ਆ ਗਈਆਂ ਬਾਈ, ਆ ਬੱਚਿਆਂ ਦੀਆਂ ਦਸ ਦਸ ਰਿੰਗੜ, ਦਸ ਰਿੰਗੜ ਦੋ ਸੌ ਰੁਪਏ ਦੇ ਬੂਟ ਨੇ, ਮਹਿੰਗਾ ਯਾਰ ਦੋ ਸੌ ਦੇ।
ਸਸਤੀ ਮਿਲ ਜਾਣੀ ਆ ਆਪਾਂ ਨੂੰ। ਜਗ੍ਹਾ ਵੀ ਦੇਖ ਲੈ ਫਿਰ।
ਆ ਛੱਲੇ ਛੁੱਲੇ ਜੇ ਸੱਤ ਰਿੰਗੜ ਦੇ ਆ, ਸੱਤ ਰਿੰਗੜ ਹੋ ਗਏ ਇੱਕ ਸੌ ਚਾਲੀਆਂ ਦੇ ਛੱਲੇ ਆ। ਠੀਕ ਆ ਯਾਰ। ਆ ਜਿਹੜੇ ਹੁੱਕੇ ਹਾਕੇ ਦੇ ਸ਼ੌਕੀਨ ਨੇ ਬੰਦੇ, ਵੇਪ ਕਹਿੰਦੇ ਸ਼ਾਇਦ I think ਇਹਨੂੰ। ਆ ਸਾਰੀ ਦੁਕਾਨ ਉਹੀ ਆ, ਆ ਸਾਰਾ ਸਿਸਟਮ ਹੁੱਕਾ ਹੀ ਮਿਲਣਾ ਫਸਟ ਫਲੋਰ ਤੇ। ਇਹ ਤੋਂ ਥੱਲੇ ਸੀਗਾ ਪਤਾ ਨਹੀਂ ਕੀ, ਤੇ ਇਹ ਤੇ ਫਲੋਰ ਤੇ ਆਪਾਂ ਨੂੰ ਉਹ ਹੁੱਕਾ ਹਾਕਾ ਹੀ ਮਿਲਦਾ ਵਾ। ਬਾਕੀ ਦੇਖਦੇ ਆ ਕੱਪੜੇ ਕੁੱਪੜੇ ਵੀ ਮਿਲਣ। ਆਹ ਚੀਜ਼ ਹੁੰਦਾ ਯਾਰ, ਆਹ ਪਤਾ ਨਹੀਂ ਕੀ ਸਿਸਟਮ ਆ ਦੇ, ਧੂੰਆਂ ਜਿਹਾ ਨਿਕਲਦਾ ਹੁੰਦਾ ਜਿਹ ਚੋਂ।
ਆ ਇੱਧਰ ਸਾਰੇ ਹੁੱਕੇ ਵੇਬ ਬੂਬ ਜੇ ਆ ਗਏ ਆ ਤੁਹਾਡੇ ਫਲੋਰ ਤੇ। ਇੱਥੇ ਇੱਥੇ ਸਾਰੀਆਂ ਘੜੀਆਂ ਛੋਟੀਆਂ, ਹਾਂ, ਜਵਾਕਾਂ ਜਵੂਕਾਂ ਦੀਆਂ, ਵੱਡਿਆਂ ਦੀਆਂ, ਸਾਰਿਆਂ ਦੀਆਂ। ਆ ਸਸਤੀਆਂ ਘੜੀਆਂ ਗਈਆਂ ਸੈਕੰਡ ਫਲੋਰ ਤੇ ਇੱਧਰ ਕੀ ਹੋਈ ਆ, ਪੰਦਰਾਂ ਪੰਦਰਾਂ ਰਿੰਗੜ ਦੀਆਂ ਘੜੀਆਂ ਆਹ ਪੰਦਰਾਂ ਰਿੰਗੜ ਦੀ। ਆ ਲੇਡੀਜ਼ ਆ ਗਈਆਂ, ਜੈਂਟਸ ਆ ਗਈਆਂ, ਬੱਚਿਆਂ ਦੀਆਂ ਆ ਗਈਆਂ ਇੱਧਰਲੇ ਪਾਸੇ। ਆ ਲੇਡੀਜ਼ ਘੜੀਆਂ ਸਸਤੀਆਂ ਨੇ ਸਾਰੀਆਂ। ਮਿਨੀਮਮ ਛੇ ਪੀਸ ਲੈਣੇ ਪੈਣੇ ਆ, ਫਿਰ ਤੁਹਾਨੂੰ ਆਹ ਰੇਟ ਲੱਗੂਗਾ ਸੱਠ ਤੇ ਤੀਹ ਰੁਪਏ। ਆ ਸੇਲ ਆ, ਕੋਈ ਆਫਰ ਇਹਨਾਂ ਦੀ। ਆਹ ਸਾਰੀਆਂ ਘੜੀਆਂ ਸਾਰੀਆਂ ਇੱਥੇ ਆ। ਇੱਧਰ ਵੀ ਉਹ ਨੱਬੇ, ਪਚਵੰਜਾ, ਛੇ ਛੇ ਪੀਸ ਲੈਣੇ ਪੈਣੇ ਆ, ਤਾਂ ਜਾ ਕੇ ਰੇਟ ਸੈੱਟ ਲੱਗੂ, ਇਕੱਲੇ ਦਾ ਮਹਿੰਗਾ। ਉਹ ਚੈੱਕ ਕਰੋ, ਘੜੀਆਂ ਹੀ ਘੜੀਆਂ ਸਭ ਪਾਸੇ। ਇੱਧਰ ਵੀ ਆ ਸਾਰੀਆਂ ਘੜੀਆਂ ਸੈਕੰਡ ਫਲੋਰ ਤੇ। ਇੱਧਰ ਆ ਬੱਚਿਆਂ ਦੀਆਂ ਨੇ। ਆ ਭਾਂਡੇ ਆ ਗਏ ਉੱਧਰ ਸਾਹਮਣੇ, ਆ ਦੇਖੋ। ਇੱਧਰ ਵੀ ਲੱਗੀਆਂ ਕਾਪੀ, ਆਈਫੋਨ ਦੀ ਕਾਪੀ ਹੋ ਗਈ ਆ। ਇਹ ਬਈ ਇੱਧਰ ਇੱਤਰ ਉੱਤਰ ਨੇ ਸਾਰੇ। ਆ ਦੇ ਘੈਂਟ ਘੈਂਟ ਵੈਰਾਈਟੀ ਆ ਪੂਰੀ।
ये गाड़ी का एक बाल्टी में।
ये गाड़ी का है?
ये गाड़ी का है।
ओके।
हम्म, ये फ्रूट एंड फ्लावर है, ये अरबी का है।
ओके, ये अरब का है।
ठीक है, ये अरब आ गए।
ओके, सही है भाई।
परफ्यूम की है खुद।
ये क्या है? ये भी सेम ही?
ये अतर है, अतर।
ये अतर है।
हाँ, ये अतर है। वो फ्लेवर है शीशा के नीचे।
ਓਕੇ। ਆ ਹੁੱਕੇ ਹਾਕੇ ਪਏ ਨੇ ਸਾਰੇ ਇੱਧਰ। ਓਕੇ, ਆ ਫਲੇਵਰ ਆ ਗਏ ਬਾਬੇ। ਸਹੀ ਆ ਸਾਰਾ ਬਾਬੇ, ਸੈਂਟ, ਇੱਤਰ ਇੱਤਰ ਪਏ ਨੇ ਸਾਰੇ ਇੱਧਰਲੇ ਪਾਸੇ। ਆ ਸਾਰੇ ਲਿਕੁਇਡ ਦੇਖ ਲਓ ਹਨਾ, ਸ਼ੀਸ਼ੇ ਨਾਲ ਦੀ ਨਾਲ ਭਰ ਕੇ ਦੇ ਭਰ ਕੇ ਦੇ ਦਿੰਦੇ ਨੇ ਇਹਨਾਂ ਨੂੰ ਜਿੰਨੀ ਕੁ ਚਾਹੀਦੀ ਆ।
ਅੱਛਾ, ਭਰਦੇ ਨੇ। आओ, दस दस पंद्रह की, पच्चीस की में।
ਆ ਵੀ ਕੋਈ ਸਿਸਟਮ ਹੈਗਾ ਇਹਨਾਂ ਦਾ, ਪਰਫਿਊਮ ਵਾਲੀ ਆ।
ये है डिफ्यूजर घर के लिए।
ओके।
हाँ, इसका मैं वो डालते हैं खुशबू और फिर आवाज निकलती है।
ओके, ये हवा से आएगा बाहर, है ना?
हाँ, इसमें पानी डलता है।
पानी डालते हैं। सही है यार, बहुत अच्छी चीज़ है।
ये देखो पीछे।
ये वाली।
हम्म।
ओके, ये ऑफिस में या घर में रख सकते हैं इसे।
हाँ, ये पानी है।
ओके, सही है यार।
कलर चेंज हो सकता है।
ਸਹੀ ਹੈ ਬਾਈ। ਹੈ ਵੀ ਘੈਂਟ ਘੈਂਟ ਚੀਜ਼ਾਂ ਨੇ ਇੱਥੇ ਪੂਰੀਆਂ। ਆ ਡੁਪਲੀਕੇਟ ਸਮਾਨ ਆ ਸਾਰਾ। ਆ ਚੈਨਾ ਚੂਨਾ ਸੋਨੇ ਦੀਆਂ ਜੋ ਚਾਹੀਦੀਆਂ ਨੇ। ਆ ਤੇ ਸੈੱਟ ਪਾਓ, ਜੋ ਮਰਜ਼ੀ ਪਾਓ, ਚੈਨਾਂ ਹੋ ਗਈਆਂ। ਆ ਲੱਗੀਆਂ ਬੀਬੀਆਂ ਖਰੀਦਣ ਆ ਸਾਰੀਆਂ ਚੀਜ਼ਾਂ। ਇਹ ਵੀ ਇੱਧਰ ਲਗੇਜ ਵਗੈਰਾ ਆ ਗਏ ਸਾਰੇ। ਕੰਬਲ ਲੈ ਕੇ ਜਾਣੇ ਆ, ਜੋ ਲੈ ਕੇ ਜਾਣਾ ਸਾਰਾ ਇੱਥੇ। ਘੈਂਟ ਆ ਚੀਜ਼ ਆ ਵੀ ਯਾਰ। ਆ ਲੌਕ ਬਣਿਆ, ਆਹ ਪਤਾ ਨਹੀਂ ਕੀ ਚੀਜ਼ ਆ। ਦੋ ਸੌ ਅੱਸੀ ਦਾ ਛੋਟਾ ਆ, ਵੱਡਾ ਸਭ ਤੋਂ ਵੱਡਾ ਤਿੰਨ ਸੌ ਅੱਸੀ, ਮੀਡੀਅਮ ਜਿਹੜਾ ਆ ਜਾਂਦਾ ਆਪਣਾ ਦੋ ਸੌ ਤਿੰਨ ਸੌ ਤੀਹ ਰੁਪਏ ਦਾ। ਆ ਫੇਰ ਘੜੀਆਂ ਚੱਲ ਪਈਆਂ ਇੱਧਰ। ਇੱਧਰ ਦਾ ਦਿਖਾਤਾ ਤੁਹਾਨੂੰ ਇੱਧਰ ਉੱਤਰ। ਆ ਟੀ ਸ਼ਰਟ, ਲੋਰਾਂ ਲਾਰਾਂ ਆ ਗਈਆਂ ਸਾਰੀਆਂ ਇੱਧਰ। ਹੁਣ ਜਾ ਰਹੇ ਆਪਾਂ ਤੀਜੇ ਨੰਬਰ ਤੇ। ਤੀਜੇ ਨੰਬਰ ਤੇ ਦੇਖਦੇ ਆ ਕੀ ਕੁਛ ਆ।
ਤੇ ਇੱਥੇ ਫੇਰ ਕੰਬਲ ਕੰਬਲ ਆ ਗਏ ਬਾਬੇ। ਜਿੰਨੇ ਵੀ ਆਪਣੇ ਇੰਡੀਆ ਪਾਕਿਸਤਾਨ ਦੇ ਕੰਮ ਕੁਮ ਕਰਦੇ ਆ, ਸਾਰੇ ਇੱਥੋਂ ਸਮਾਨ ਲੈ ਕੇ ਜਾਂਦੇ ਨੇ ਉਹ। ਆਹ ਮਾਰਕੀਟ ਆ, ਸਸਤਾ ਪੈਂਦਾ ਨਾਲੇ ਨਾਲੇ ਚੀਜ਼ ਹੋ ਜਾਂਦੀ ਆ ਬਾਹਰਲੀ। ਆ ਛੱਲੇ ਛੁੱਲੇ ਨੇ ਇੱਧਰ, ਆ ਚੈਨਾਂ ਆ ਗਈਆਂ, ਆ ਮੁੰਦੀਆਂ ਆ ਗਈਆਂ ਛੱਲੇ ਵਾਲੀਆਂ ਸਾਰੀਆਂ। ਲੋ ਬਾਬੇ, ਚਾਰ ਨੰਬਰ ਤੇ ਆ ਗਏ। ਚਾਰ ਤੇ ਆ ਗਏ ਨਾ ਆਪਾਂ?
ਹਾਂਜੀ ਹਾਂਜੀ।
ਲੋ ਜੀ, ਚਾਰ ਤੇ ਆ ਗਏ, ਫੋਰਥ ਫਲੋਰ ਤੇ। ਤੇ ਇੱਥੇ ਆ ਗਿਆ ਇਲੈਕਟ੍ਰੋਨਿਕ ਸਮਾਨ ਜ਼ਿਆਦਾ। ਘੜੀਆਂ ਤਾਂ ਸਭ ਪਾਸੇ ਮਿਲਣੀਆਂ ਤੁਹਾਨੂੰ। ਆ ਚਾਰਜਰ ਵਗੈਰਾ ਆ ਗਏ ਇੱਧਰ। ਇੱਧਰ ਫੇਰ ਘੜੀਆਂ ਆ ਗਈਆਂ। ਆ ਜਵਾਕਾਂ ਦਾ ਸਮਾਨ ਪਿਆ, ਟੌਫੀਆਂ, ਬੈਗ ਇੱਧਰ ਆ ਗਏ ਸਾਰੇ।
कितने का ये?
ਇੱਧਰ ਆ ਗਈਆਂ ਟੌਫੀਆਂ ਵਗੈਰਾ ਸਾਰੀਆਂ। ਆ ਬਾਈ ਦੀ ਦੁਕਾਨ ਆ, ਸਮਾਨ ਆ, ਹੋਰ ਪਰਸ ਵਗੈਰਾ ਪਏ ਨੇ, ਟਾਰਚ, ਰੱਸੀਆਂ ਰੱਸੀਆਂ ਵੀ ਪਈਆਂ ਨੇ, ਕਿਆ ਬਾਤ ਹੈ। ਐ ਬਾਈ, ਆ ਗਲੀਚੇ ਗਲੂਚੇ ਆ ਗਏ ਇੱਧਰਲੇ ਪਾਸੇ।
ਹੁੰਦੀ ਸੀ ਸਾਰੇ ਨਾ।
ਸਹੀ ਆ। ਘੜੀਆਂ ਆ ਗਈਆਂ, ਲਾਈਟਾਂ ਆ ਗਈਆਂ ਬਾਈ। ਇਹ ਲੈ, ਖਰਗੋਸ਼ ਹੈਂ, ਆਹ ਗੁੱਡੀ ਪਈ, ਆਹ ਸ਼ੈਂਪੂ ਸ਼ੈਂਪੂ, ਸਾਰੀ ਵੈਰਾਈਟੀ ਮਿਲੂ, ਸਾਰੀ ਵੈਰਾਈਟੀ ਸਸਤੀ ਤੋਂ ਸਸਤੀ।
ਆ ਦੇਖ ਪ੍ਰਿੰਸ।
ਆ ਘੜੀਆਂ ਆ ਗਈਆਂ ਫੇਰ। ਲੈ ਵੀ ਕੰਬਲ ਕੁੰਬਲ, ਘੜੀਆਂ, ਆ ਡਰੋਨ ਆ ਗਏ ਮਿਨੀ।
ये आपको एक सौ सत्तर है।
एक सौ सत्तर का।
ये वाला आपको पचास रिंगिट।
ये पचास रिंगट का है।
हाँ। ये तो पिछली बार थाईलैंड लेके ऐसे खराब हो गए थे एक दिन में।
ਆ ਬੈਗ ਆ ਗਏ ਇੱਧਰ, ਲਾਈਟਾਂ ਲੂਟਾਂ, ਪੱਖਾ ਜਿਹਾ ਆ ਗਿਆ, ਬੀਬੀਆਂ ਚੱਕੀ ਫਿਰਦੀਆਂ ਹੁੰਦੀਆਂ ਇੱਥੇ ਦੀਆਂ।
चलो।
ਆ ਹੈੱਡਫੋਨ ਆ ਗਏ ਇੱਧਰ, ਬੈਗ ਟੰਗੇ ਹੋਏ ਨੇ। ਆ ਲੈਸਾਂ ਲੂਸਾਂ ਆ ਗਈਆਂ, ਇਹਦਾ ਕੰਮ ਦੀਆਂ ਚੀਜ਼ਾਂ।
Lady department.
ਆਹੋ, ਆ ਬੁਰਕੇ ਪਾਉਂਦੇ ਨੇ ਜੀ ਬੀਬੀਆਂ, ਉਹਨਾਂ ਲਈ ਆ। ਐ ਬਾਈ, ਇਧਰ ਮੇਕਅਪ ਦਾ ਸਮਾਨ ਆ ਗਿਆ ਸਾਰਾ। ਆ ਬੂਟ ਆ ਗਏ ਇੱਧਰ। ਕੀ ਰੇਟ ਚੱਲਦਾ ਮੱਖਣ ਇੱਧਰ ਬੂਟਾਂ ਦਾ? ਪੁੱਛ ਤਾਂ ਮਾੜਾ ਜਿਹਾ।
आप ही का है।
ਉਹ ਉੱਧਰਲਾ ਇੱਧਰ ਲੱਗਿਆ ਉਹਦਾ। ਲੈ ਆ ਦੇ ਆ ਯਾਰ, ਆ ਸ਼ਾਪ ਤੇ ਹੈ ਹੀ ਨਹੀਂ ਬੰਦਾ। ਆ ਜੈਕਟਾਂ ਟੰਗੀਆਂ ਨੇ, ਪਰਸ ਨੇ ਇੱਧਰ। ਬੂਟ ਯਾਰ ਸੋਹਣੇ ਨੇ, ਪਤਾ ਨਹੀਂ ਹੈ ਹੀ ਨਹੀਂ, ਦੁਕਾਨ ਵਾਲਾ ਬੰਦਾ ਹੀ ਨਹੀਂ ਹੈਗਾ ਇੱਥੇ ਯਾਰ।
ਤੇ ਫਿਰ ਫਾਇਦਾ ਕੀ ਉਹਨੂੰ ਦਿਖਾਉਣ ਦਾ?
ਤੇ ਇੱਧਰ ਪਰਸ ਵਗੈਰਾ ਆ ਗਏ ਲੇਡੀਜ਼, ਦਸ ਦਸ ਰਿੰਗੜ ਦੇ। ਮਿਨੀਮਮ ਬਾਰਾਂ ਲਵਾਂਗੇ ਤਾਂ ਦਸ ਦੇ ਪੈਣੇ ਆ, ਜੇ ਇੱਕ ਪੀਸ ਲਵਾਂਗੇ ਉੱਨੀ ਦਾ, ਡਬਲ ਰੇਟ। ਸਹੀ ਹੈ ਯਾਰ, ਇਕੱਠੇ ਲੈ ਉਹ ਇਕੱਠੇ ਯਾਰ, ਬੰਦਾ ਕਿਹੜਾ ਲੈਂਦਾ, ਬਾਰਾਂ ਲੈ ਕੇ ਹੀ ਕਰਨਾ ਅਗਲੇ ਨੇ।
ਕਿੱਧਰ ਗਈ?
ਕਹਿੰਦੇ ਕਹਿੰਦੇ
ਤੇ ਆ ਛੋਟੇ ਛੋਟੇ ਹੈ ਹੀ ਨਹੀਂ ਯਾਰ, ਸ਼ੂਜ਼ ਵਾਲਾ ਬੰਦਾ ਹੈ ਨਹੀਂ।
ਪਚਾਸੀ ਦਾ।
ਇਹ ਦੋ ਘੰਟੇ ਹੋ ਗਏ ਨੇ ਇੱਥੇ ਹੈਗਾ।
ਤੇ ਬੱਚਿਆਂ ਦੇ ਪਰਸ ਟੰਗੇ ਹੋਏ ਨੇ ਦਸ ਦਸ ਰਿੰਗੜ ਦੇ।
ਸੱਦ ਲਿਆ ਦੁਕਾਨ। ਇਹ ਮੈਂ ਮੂੰਹ ਹੈ।
ਇੱਧਰ ਵੀ ਪਰਸ ਟੰਗੇ ਹੋਏ ਨੇ ਸਾਰੇ, ਕਿੱਟਾਂ ਵਗੈਰਾ ਜੋ ਆ। ਲੈ ਬਈ, ਪਰਸ ਵੀ ਪੂਰੇ ਸਹੀ ਰੇਟ ਤੇ, ਟਿੰਬਰਲੈਂਡ ਦੇ ਪਰਸ, ਕਿਆ ਬਾਤ ਹੈ ਬਾਈ।
ਇਹ ਸਾਰੇ ਵਧੀਆ ਯਾਰ,
ਆ ਜੀਪ ਕੰਪਨੀ ਦਾ ਹੈ, ਲੀ ਕੰਪਨੀ ਦਾ।
ਨਹੀਂ ਲਿਖਿਆ ਹੋਊਗਾ ਯਾਰ ਪ੍ਰਾਈਸ।
ਬੰਦਾ ਆਈ ਨਹੀਂ ਜਿਹਦੀ ਦੁਕਾਨ ਆ, ਬੰਦਾ ਹੀ ਗਾਇਬ ਆ। ਕੀ ਪੁੱਛੀਏ ਰੇਟ ਹੁਣ। ਇੱਧਰ ਪਏ ਨੇ ਸਾਰੇ ਪਰਸ। ਆ ਸ਼ੂਜ਼ ਆ ਗਏ ਫੇਰ।
ਹੈਗਾ, ਲਿਖਿਆ ਹੋਇਆ ਪ੍ਰਾਈਸ ਸੱਠ ਦੇ ਆ।
ਇਹ ਚੱਕੀ ਫਿਰਦੇ ਹੁੰਦੇ ਨੇ ਬੰਦੇ ਏਅਰਪੋਰਟ ਤੇ। ਕਿੱਟਾਂ ਸਾਰੀਆਂ ਉਹ ਵਾਲੀਆਂ ਆ ਗਈਆਂ। ਇਹ ਵੀ ਸਾਰੇ ਉਹ। ਇਹ ਕਿੰਨੇ ਦੀ ਹੈ? ਇੱਕ ਲਓਗੇ ਕਹਿੰਦੇ ਉੱਨੀ ਦੀ ਆ, ਜੇ ਇਕੱਠੇ ਤੁਸੀਂ ਬਾਰਾਂ ਪੀਸ ਚੱਕੋਗੇ ਫਿਰ ਤੁਹਾਨੂੰ ਦਸ ਦਾ ਪਊਗਾ ਇੱਕ, ਜੇ ਇੱਕ ਲਓਗੇ ਡਬਲ ਰੇਟ ਆ। ਇੱਧਰ ਜਵਾਕਾਂ ਦੇ ਬੈਗ ਆ ਗਏ। ਇੱਧਰ ਵੀ ਪਰਫਿਊਮ ਆ, ਖਾਣੀ ਕੀ ਚੀਜ਼ ਆ, ਪਰਫਿਊਮ ਆ ਗਈ। ਇੱਧਰ ਫੇਰ ਜੈਲ ਆ ਗਈ, ਮਹਿੰਦੀਆਂ, ਇਹ ਮਹਿੰਦੀ ਵੀ ਚੱਲ ਰਹੀ ਇੱਥੇ ਬਾਈ। Thank you. ਐ ਵੀ ਮੇਕਅਪ ਦਾ ਸਮਾਨ ਇੱਧਰ ਸਾਰਾ। ਇੱਧਰ ਵੀ ਸਾਰੇ ਬ੍ਰਸ਼ ਵਗੈਰਾ, ਮੇਕਅਪ ਦਾ ਸਮਾਨ ਆ ਸਾਰਾ, ਨੇਲ ਪਾਲਿਸ਼ ਵਗੈਰਾ। ਬੈਠੀਆਂ ਬੀਬੀਆਂ ਫੋਨਾਂ ਤੇ ਸਾਰੀਆਂ, ਚੱਕਰ ਹੀ ਨਹੀਂ ਕਹਿੰਦੇ ਕੋਈ। ਇਹ ਘੜੀਆਂ ਚੱਲ ਪਈਆਂ ਫਿਰ। ਐ ਆਹ ਦੇ ਛੋਟੀ ਛੋਟੀ ਗੱਡੀਆਂ ਕਿੰਨੀਆਂ ਘੈਂਟ ਨੇ। ਸਾਰੀ ਵੈਰਾਈਟੀ ਪਈ ਆ ਸਾਰੀ। ਆ ਫੇਰ ਘੜੀਆਂ ਚੱਲ ਪਈਆਂ ਇੱਧਰ। ਲੈ ਬਈ, ਪੰਜਵੇਂ ਫਲੋਰ ਤੇ ਆ ਗਏ। ਇੱਥੇ ਦੇਖਦੇ ਆ ਕੀ ਆ। ਜ਼ਿਆਦਾਤਰ ਉਹੀ ਆ, ਹਲਕੀਆਂ ਚੀਜ਼ਾਂ ਨੇ ਯਾਰ, ਬਟ ਰੇਟ ਸਹੀ ਆ। ਕਹਿੰਦੇ ਇਕੱਠੇ ਚੱਕੋਗੇ ਤਾਂ ਫਾਇਦਾ ਤੁਹਾਨੂੰ। ਇੱਧਰ ਸੈਂਟ ਸੁੰਟ ਆ ਗਏ, ਪਰਫਿਊਮ, ਸ਼ੈਂਪੂ ਵਗੈਰਾ। ਆ ਪਰਸ ਆ ਗਏ ਇੱਧਰ, ਫੇਰ ਬੈਗ ਆ ਗਏ। ਤੇ ਬਈ ਐਨਕਾਂ ਉਨਕਾਂ ਵੀ ਮਿਲ ਜਾਣਗੀਆਂ ਤੁਹਾਨੂੰ ਇੱਥੇ। ਵੀਹ ਰਿੰਗੜ ਦੀ ਐਨਕ ਆਹ ਆ, ਵੀਹ ਵੀਹ ਰਿੰਗੜ ਦੀਆਂ ਘੈਂਟ ਨੇ ਐਨਕਾਂ ਬਈ, ਲੈ ਸਕਦਾ ਜਿਹਨੇ ਲੈਣੀਆਂ ਆ। ਇੱਕ ਦੁਕਾਨ ਦਿਖੀ ਹੈ ਜੱਦੀ ਕੱਪੜਿਆਂ ਦੀ। ਆ ਟੀ ਸ਼ਰਟਾਂ ਵਗੈਰਾ ਨੇ, ਦੱਸਦੇ ਆ ਰੇਟ ਕੀ ਚੱਲਦਾ ਇੱਥੇ। ਦੋ ਪੀਸ ਪੰਜਾਹ ਦੇ, ਪੱਚੀ ਰੁਪਏ ਦਾ ਪੀਸ, ਪੱਚੀ ਰੁਪਏ, ਪੰਜ ਸੌ ਦੀ ਇੱਕ ਟੀ ਸ਼ਰਟ, ਪੰਜ ਸੌ ਦੀ ਇੱਕ ਟੀ ਸ਼ਰਟ। ਬਟ ਕੱਪੜਾ ਮੋਟਾ ਯਾਰ ਇਹਦਾ ਥੋੜਾ, ਕੱਪੜਾ ਜ਼ਰੂਰ ਮੋਟਾ ਇਹਦਾ। ਆ ਜੀਨਾਂ ਜੂਨਾਂ ਆ ਗਈਆਂ ਬੱਬੇ ਇੱਧਰ।
ਕਾਟਨ ਚ ਤੁਹਾਨੂੰ ਪ੍ਰਿੰਸ ਯਸ
ਸਾਰੀਆਂ ਟੀ ਸ਼ਰਟਾਂ ਬਾਈ ਤਿੰਨ ਤਿੰਨ ਚਾਰ ਚਾਰ ਸੌ ਦੀਆਂ।
ਕਾਟਨ ਚ।
ਇੱਧਰ ਸਾਰੀਆਂ ਟੀ ਸ਼ਰਟਾਂ ਹੀ ਨੇ। ਲੋ ਜੀ, ਛੇਵੀਂ ਮੰਜ਼ਿਲ ਤੇ ਆ ਗਏ। ਇੱਧਰ ਪਰਸ ਨੇ ਸਾਰੇ, ਆ ਲੇਡੀਜ਼ ਪਰਸ ਸਾਰੇ ਬੱਚਿਆਂ ਦੇ ਹੋ ਗਏ। ਆ ਵੀ ਛੋਟੇ ਛੋਟੇ ਪਰਸ ਨੇ ਇੱਥੇ, ਬੈਟਮੈਨ ਲਿਖਿਆ, ਸੋਲਾਂ ਰੁਪਏ ਦਾ ਆ ਦੋ ਜਿੱਪਾਂ ਦਾ। ਫੇਰ ਸ਼ੂਜ਼ ਆ ਗਏ, ਬੈਲਟਾਂ ਬੁਲਟਾਂ, ਮਾਲਾ ਮੂਲਾ ਸਭ ਕੁਝ ਮਿਲਣਾ ਇੱਥੇ। ਠੀਕ ਆ ਰੇਟ ਦਾ ਯਾਰ ਇੱਥੇ, ਮਹਿੰਗਾ ਨਹੀਂ ਹੈਗਾ ਇੰਨਾ, ਬਾਰਗਿਨ ਕਰਨੀ ਪੈਂਦੀ ਹੈ ਪਰ ਰੇਟ ਸਹੀ ਆ।
ਇਹ ਸੋਲਾਂ ਦੀ।
ਲੈ ਬਈ, ਘੱਟੋ ਘੱਟ ਨੌ ਫਲੋਰ ਨੇ, ਅਸੀਂ ਪੰਜ ਫਲੋਰ ਹੀ ਦੇਖੇ ਆ, ਪੰਜ ਤੋਂ ਛੇ।
ਮੈਂ ਇਹ ਸਾਢੇ ਚਾਰ।
ਤੇ ਬਸ ਜਾ ਰਹੇ ਆ ਹੁਣ, ਕੁਛ ਨਹੀਂ, ਬਸ ਵੀਡੀਓ ਦੇਖਣੀ ਤੇ ਬਣਾਤੀ ਆਪਾਂ ਥੋੜੀ ਜੀ ਵੀ ਚਲ ਆਈਡੀਆ ਮਿਲ ਜਾਂਦਾ ਵੀ ਇੱਥੋਂ ਥੋੜੀ ਸਸਤੀ ਮਿਲਦੀ ਹੈ ਚੀਜ਼। ਬਾਕੀ ਸਮਾਨ ਅਸੀਂ ਸ਼ਾਪਿੰਗ ਕਰੀ ਬੈਠੇ ਆ। ਨੌ ਨਹੀਂ ਬ్రో, ਦਸ ਤੇ ਜਾ ਰਿਹਾ, ਗਿਆਰਾਂ ਤੇ ਜਾ ਰਿਹਾ, ਬਾਰਾਂ ਤੇ ਜਾ ਰਿਹਾ। ਟਾਈਮ ਨਹੀਂ ਹੈਗਾ ਆਪਣੇ ਕੋਲ, ਬਾਰਾਂ ਤੇ ਰੁਕ ਗਈ। ਹੁਣ ਕਿੰਨੇ ਫਲੋਰ ਨਹੀਂ ਪਤਾ ਨਹੀਂ ਆਪਾਂ ਨੂੰ, ਲਿਫਟ 'ਚ ਪਤਾ ਲੱਗ ਜੂਗਾ। ਬਸ ਜਾਂਦੇ ਆ ਫਿਰ। ਤੇ ਬਸ ਜਿਹੜੇ ਸ਼ਾਪਿੰਗ ਕਰਨੀ ਆ ਆਪਦਾ ਦੇਖ ਕੇ ਆ ਤੁਹਾਨੂੰ ਦੱਸਤਾ ਐਡਰੈਸ, ਇੱਥੇ ਆਇਆ ਕਰੋ ਤੇ ਸਹੀ ਪ੍ਰਾਈਸ ਤੇ ਮਿਲ ਜਾਂਦਾ। ਚਲੋ ਓਕੇ, ਬਾਏ, ਟਾਟਾ।